ਚਾਚੀਆਂ ਤਾਈਆਂ ਆਈਆਂ ਹੋਈਆਂ, ਭੂਆ। ਉਰਵਸ਼ੀ ਤਿਆਰ ਹੋ ਕੇ ਬੈਠੀ ਹੈ, ਗਿਫਟੀ ਬੈਠਾ, ਉਰਵਸ਼ੀ ਦੀ ਬਾਲ ਬਾਹਰ ਰਹੀ ਹੈ। ਤਿਆਰੀਆਂ ਹੋ ਰਹੀਆਂ ਨੇ, ਕੁਛ ਲੋਕ ਆ ਰਹੇ ਨੇ। ਉਰਵਸ਼ੀ ਦੀਆਂ ਮਾਮੀਆਂ ਪਹੁੰਚ ਗਈਆਂ ਭਾਈ ਸਾਡੇ ਬਲੌਗ ਦੇ ਵਿੱਚ ਹੁਣ। ਕਿੱਧਰ ਗਈਆਂ ਮਾਮੀਆਂ? ਮੇਲ ਮਿਲਾਪ ਹੋ ਰਹੇ ਉਰਵਸ਼ੀ ਦੇ ਮਾਮੀਆਂ, ਮਾਮੀ, ਵੱਡੇ ਮਾਮੀ। ਆ ਇਹਦੀ ਬਣਾਓ, ਹੀਰੋ ਦੀ ਨਾ ਰਹਿ ਜਾ ਕਿਤੇ। ਕਹਿੰਦਾ ਮੇਰੀ ਬਣਾ।
ਸਾਡੀ ਬਣਾਈ ਨਹੀਂ।
ਬਣਾਈ ਆ, ਬਹੁਤ ਬਣਾਈ ਤੁਹਾਡੀ ਪਹਿਲਾਂ ਸਟਾਰਟਿੰਗ ਚ।
ਹਾਂ।
ਆ ਦੇਖੋ ਵੱਡੇ ਮਾਮੀ, ਦਾਦੀ, ਮੇਨ ਮੁੱਢ, ਜਿੰਨਾ ਕਰਕੇ ਅਸੀਂ ਅੱਜ ਇੱਥੇ ਬੈਠੇ ਆ, ਤੇ ਛੋਟੇ ਮਾਮੀ ਉਹਨਾਂ ਦੇ। ਉਰਵਸ਼ੀ ਦੀ ਤਾਈ ਸਰੋਂ ਦਾ ਫੁੱਲ ਬਣ ਕੇ ਆਈ। ਉਰਵਸ਼ੀ ਦੀ ਤਾਈ ਸਰੋਂ ਦਾ ਫੁੱਲ ਬਣ ਕੇ ਆਈ।
ਦੁਬਾਰਾ ਫੇਰ ਦੀਦੀ ਨੇ
ਫੇਰ ਭੇਜਿਆ, ਮੈਂ ਕਿਹਾ ਤਿਆਰ ਹੋ ਕੇ ਆਓ ਭਾਈ, ਸਾਨੂੰ ਨਹੀਂ ਪਤਾ। ਦੇਖੋ ਤਾਂ ਇਹਨੇ ਕਹਿੰਦੀ ਉਰਵਸ਼ੀ ਦੀ ਤਾਈ ਸਰੋਂ ਦਾ ਫੁੱਲ ਬਣ ਕੇ ਆਈ।
ਤਾਂ ਇਹ ਤਾਂ ਮੈਂ ਪਾ ਕੇ ਸੀ ਫਰੋਕ ਦੇ। ਅੱਛਾ। ਮੈਂ ਕਿਹਾ ਘਰ
ਬਿਊਟੀ ਵੀ ਤਿਆਰ ਹੋ ਕੇ ਆ ਚੁੱਕੀ ਆ, ਬਹੁਤ ਵਧੀਆ ਲੱਗਦੀ ਬਿਊਟੀ ਵੀ। ਮਾਮੀਆਂ ਨੂੰ ਬੁਲਾਇਆ ਉਰਵਸ਼ੀ ਦੀਆਂ ਨੂੰ? ਕਿਹੜੀ ਕਿਹੜੀ ਭਲਾ ਮਾਮੀਆਂ ਉਹਦੀਆਂ?
ਮੈਂ ਸਾਰਿਆਂ ਨੂੰ ਬੁਲਾ ਲਿਆ।
ਆਹ ਦੇ ਉੱਧਰ, ਉੱਧਰ ਵੱਡੇ ਮਾਮੀ, ਛੋਟੇ ਮਾਮੀ।
Jingle bell, jingle bell, jingle
ਉਹਨੂੰ ਐ ਨਹੀਂ ਪਤਾ ਕੌਣ ਕੌਣ ਆ, ਬਸ ਬੁਲਾ ਲਿਆ ਸਾਰਿਆਂ ਨੂੰ।
ਫੋਟੋ ਖਿੱਚ ਲੈ।
ਨਾਲ ਮੂਵੀ ਬਣਾ ਵੱਡਾ ਲਿਆ ਕੇ।
ਨਹੀਂ, ਥਾਲ ਚ ਸਜਾ ਕੇ ਫੇਰ ਪਾ। ਥਾਲ ਵਿੱਚ ਆ ਯਾਰ, ਛੋਟਾ ਹੀ ਆ। ਤਾਂ ਚੁੱਕਿਆ।
ਸੁਈਆਂ ਨਾਲ ਫੜ ਲਓ, ਪਹਿਲਾਂ ਸੁਈਆਂ ਨਾਲ ਫੜ ਲਓ, ਫੇਰ ਹੀ ਉਹਨਾਂ ਨੂੰ।
ਨਹੀਂ, ਸੁਈਆਂ ਤਾਂ ਚਾਹੀਦੀਆਂ ਨਾਲ।
ਹਾਂਜੀ।
ਪਿੱਛੇ ਗਜਰੇ ਨਹੀਂ ਚਾਹੀਦੇ, ਬਾਕੀ ਵਧੀਆ।
ਇੱਧਰ ਲਿਆ ਕੇ ਰੱਖ ਸਾਰਾ।
ਇਹ ਨਹੀਂ ਸੁਈਆਂ।
ਆਹ ਲੈ ਫੜ ਆ।
ਇਹ ਰੱਖਣੀ ਹੈ ਨਾ। ਨੇੜੇ ਜਿਹਾ ਬਣਾ ਲਓ ਜੀ।
ਇਹਨਾਂ ਦੀ ਆ ਮਾਤਾ ਦੇ।
ਸੂਈਆਂ ਨਹੀਂ ਹੈਗੀਆਂ। ਇਹਦੇ ਵਿੱਚ ਪਾ ਦੂੰਗੀ।
ਇੱਧਰ ਆ। ਇੱਧਰ ਆ ਜਾ।
ਕਿੱਥੇ ਆ ਜੀ? ਉਹ ਕਿੱਥੇ ਆ? ਇੱਧਰ ਆ ਜਾ। ਮੰਮੀ ਨਾ ਕਿੱਥੇ ਆ? ਉਹਦੇ ਚ ਸੂਈਆਂ ਹੈਗੀਆਂ ਸੀ। ਉਹ ਕੀੜੀਆਂ ਨੇ ਕੱਪੜਿਆਂ ਚ।
ਮੰਜਾ ਇੱਧਰ।
ਅੱਛਾ, ਠੀਕ ਹੈ।
ਆਇਓ
ਭਾਬੀ।
ਇੱਧਰ ਆ।
ਨਾ ਬੈਠ।
ਉੱਥੇ ਬਹਿਣਾ ਮੈਂ।
ਨਾ, ਇਹਦੇ ਨਾਲ ਬਹਿਣਾ, ਅਸੀਂ ਥੋੜੀ ਬਹਿਣਾ। ਨਾਲ ਤੂੰ।
ਸ਼ੀਸ਼ੇ ਤੋਂ ਧਿਆਨ ਨਾਲ।
ਅੱਗੇ ਆ ਜਾ, ਸਿਰ ਸੁੱਜ।
ਮੰਮੀ, ਥੋੜਾ ਗੋਡਾ ਤਾਂ ਚੁੱਕੋ, ਮੰਮੀ। ਕੁਰਸੀ ਕਰ, ਕੁਰਸੀ ਅੱਗੇ ਕਰੋ।
ਉਹਨਾਂ ਨੂੰ ਬਹਿਣਾ।
ਆਏ ਆਏ ਕਰ ਲਓ, ਖੁੱਲਾ ਹੀ ਥੋੜਾ। ਸੂਈਆਂ।
ਇਹਨੇ ਮੈਨੂੰ ਦੱਸਤੀ ਗੱਲ ਕੱਲ੍ਹ ਵਾਲੀ।
ਆ ਹੈਗੇ ਆ
ਬਿਊਟੀ, ਇਹ ਨਾ ਬਣਾਉਣੀ, ਕੱਟ ਕੱਟ ਕੇ ਬਣਾ ਦੀ, ਤੈਨੂੰ ਬਾਅਦ ਚ ਕਰ ਲਵੀਂ। ਕੱਟ ਕੱਟ ਕੇ ਬਣਾ ਕੇ ਫਿਰ ਸਾਰਾ ਜੋੜ ਕੇ ਵਿੱਚ ਪਾ ਦਾਂਗੇ। ਲਿਆਓ ਰੋਸ਼ੀ, ਗਲੇ ਚ ਪਾਈਏ।
ਆ ਗਲੇ ਵਾਲਾ ਨਹੀਂ ਆ।
ਹਾਂ।
ਆ ਟਿੱਕਾ ਹੀ।
ਨਹੀਂ, ਕਮਰ ਵਾਲਾ ਉਹ ਆ।
ਨਹੀਂ, ਉਹ ਗਲੇ ਵਾਲਾ ਹੀ ਆ।
ਕਮਰ ਵਾਲਾ ਪਿਆ।
ਦੇਖ ਲਓ।
ਆ ਗਲੇ ਵਾਲਾ।
ਨਹੀਂ, ਇਹ ਗਲੇ ਦਾ ਹੀ।
ਉਹ ਗਲੇ ਦਾ ਹੀ ਆ।
ਪਿਆਰਾ ਬਾਜੀ।
ਉਹ ਪਰੇ ਹੋਇਓ, ਵੀਡੀਓ ਬਣਦੀ ਆ।
ਆ ਸਾਰੇ ਹੈਗੇ।
ਇੰਨਾ ਨਹੀਂ ਮੈਂ
ਆ ਵੀ ਉਹ ਹੀ ਹੈ। ਹਾਂਜੀ, ਆ ਹੀ ਤੇ ਆ ਟਿੱਕਾ, ਆ ਟਿੱਕਾ ਜੀ।
ਜ਼ਿਆਦਾ ਉੱਚਾ ਨਹੀਂ ਹੋ ਗਿਆ?
ਆ ਪਰ
ਠੀਕ ਹੈ।
ਗੁਗਵਾ
ਆ ਜਾ ਅੰਦਰ।
ਹਾਂਜੀ ਭੈਣ ਜੀ, ਨਮਸਤੇ।
ਉਹ ਬਣਾਈਓ ਵੇ।
ਮੈਂ ਹੀ ਫੜਨਾ ਸੀ।
ਪਹਿਲਾਂ ਦੱਸ ਦੇ।
ਮੈਂ ਕਿਹਾ Kukki ਭੈਣ ਜੀ ਕਾ 500 ਮਾਰਨਾ ਲਿਆਣਾ, ਮੈਂ ਹੀ ਫੜਨਾ।
ਆਹੋ, ਕੰਮ ਵਾਲੀ ਤਾਂ ਹੈ ਨਹੀਂ।
ਬਣਾਓ ਦਾਦੀ ਦੀ।
ਬਈ ਦੀਦੀ, ਆ ਲਾਈਟ ਦਾ ਬਹੁਤ ਕੰਮ ਬਣਾਤੀ, ਬਣਾਤੀ, ਬਣਾਤੀ।
ਇੱਧਰ ਬਣਾਓ ਦਾਦੀ ਦੀ।
ਆ ਲੈ, ਮੈਂ ਬਣ ਰਹੀ ਆ।
ਇੱਧਰ ਬਣਾਓ।
ਆ ਸੀ ਇਹਦੇ ਚ ਕਲੀਅਰ ਆ ਰਹੀ ਆ।
ਆਓ, ਕੀ ਲੈਣਾ?
ਪਰਾਤ ਵਧੀਆ ਹੀ ਆ।
ਚੱਲ ਆਇਓ। ਕੰਜਰ ਨੂੰ ਮੈਂ ਬਾਹਰ
ਲਓ।
ਚਲੋ ਵੀ।
ਉਹ ਭੈਣੇ, ਸ਼ਗਨ ਤੇ ਬਣਾ, ਮਾਮੀ ਦਾ ਬਲੌਗ ਨਹੀਂ ਬਣਾਇਆ।
ਆਓ। ਨਹੀਂ ਨਹੀਂ, ਠੀਕ ਹੈ, ਠੀਕ ਹੈ। ਇੱਧਰ ਦੇਖ, ਇੱਧਰ ਦੇਖ।
ਆਹ ਦੇਖੋ, ਆਹ ਦੇਖੋ, ਬਣੀ ਜਾਂਦਾ।
ਘੁੰਮ ਥੋੜਾ ਇੱਧਰ ਨੂੰ, ਇੱਧਰ ਨੂੰ ਘੁੰਮ।
ਆ ਫੜੀ ਸਾਂਚੀ, ਸਾਂਚੀ ਆ ਫੜ ਕੇ ਰੱਖੀ।
ਆ ਲੈ, ਆ ਮਾਮੀ ਦਾ, ਨਹੀਂ, ਮਾਮੀ ਦੀ ਬਣਾ ਦੇ। ਇੱਧਰ ਬਿਊਟੀ ਦਾ ਕੰਮ ਵੀ ਬਣੀ ਜਾਂਦਾ। ਬਣਾਤੀ ਆ, ਬਣਾ ਆਂਦੀ ਕਿਉਂ ਨਹੀਂ ਆਂਦੀ ਪਈ?
ਬਾਬੂ ਕਿੰਨੇ ਦੇਣੇ ਆ?
ਆ ਗਈ ਹੈ।
ਠਹਿਰ ਜੋ।
ਅਸੀਂ ਆਏ ਆ ਜੀ ਦੁਰਗਿਆਣਾ ਮੰਦਿਰ। ਦੁਰਗਿਆਣਾ ਮੰਦਿਰ ਹੈ ਨਾ ਇਹ? ਇੱਥੇ ਸਾਵੇ ਪਾਏ ਆ ਸਾਰਿਆਂ ਦੇ, ਨਵੀਆਂ ਟੁੱਟੀਆਂ ਗਈਆਂ ਆ। ਦੇਖੋ, ਸਾਡੇ ਵੀ ਪਾਏ ਆ, ਹਨਾ। ਮੈਂ ਤਾਂ ਸੱਸ ਆ ਕੁੜੀ ਤਾਂ ਤੇ ਆ ਚਾਚੀ ਆ, ਤਾਈ ਆ ਤਾਂ ਪਾਇਆ।
ਦੁਲਹਨਾਂ ਮਿਲਣਗੇ ਤਾਂ।
ਪੂਰੀਆਂ ਦੁਲਹਨਾਂ ਦੇ ਸਾਵੇ ਪਾਏ ਆ ਇੱਥੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵਲੌਗ ਦੇ ਵਿੱਚ, ਦੇਖਾਂਗੇ ਆਪਾਂ ਸਾਰੇ। ਉਰਵਸ਼ੀ ਕਿਤੇ ਵੀ, ਸਾਡੀ ਉਰਵਸ਼ੀ ਵੀ ਪਾਈ ਖੜੀ ਆ, ਉਹ ਦੇਖੋ ਸਾਵਾ। ਵਧੀਆ ਲੱਗਿਆ, ਰੌਣਕ ਪੂਰੀ ਆ। ਘੁੰਮ ਘੁਮਾ ਕੇ ਦੇਖੋ।
ਹੁਣੇ ਦੁਲਹਨਾਂ ਵੀ ਵੇਖਣਾ ਤੁਸੀਂ।
ਦੁਲਹਨਾਂ ਵੀ ਦਿਖਾਵਾਂਗੇ ਤੁਹਾਨੂੰ ਜਿੰਨੀਆਂ ਆਈਆਂ ਸਾਵੇ ਵਾਲੀਆਂ। ਹੁਣ ਬਲੌਗ 'ਚ ਚੈੱਕ ਕਰੋ ਸਾਰੇ। ਆ ਦੇਖੋ ਜੀ ਕਿੰਨੀ ਰੌਣਕ ਆ। ਇੱਕ ਆ ਦੁਲਹਨ ਆਉਂਦੀ ਆ, ਸਾਵਾ ਪਾਇਆ ਜਿਹਦੇ। ਇਦਾਂ ਦਾ ਮਾਹੌਲ ਆ ਇੱਥੇ ਅੰਮ੍ਰਿਤਸਰ ਦੇ ਵਿੱਚ। ਬੜਾ ਵਧੀਆ ਲੱਗਿਆ ਮੈਨੂੰ। ਉਰਵਸ਼ੀ ਵੀ ਖੜੀ ਆ, ਹੋਰ ਵੀ ਬਹੁਤ ਹੋਣੇ ਆ ਸਾਵੇ ਵਾਲੀਆਂ ਦੁਲਹਨਾਂ।
ਇੱਕ ਇਹ ਦੁਲਹਨ ਤਾਂ ਹੈਗੀ ਥੋੜੀ ਜਿਹੀ ਭਾਰੀ ਆ, ਪਰ ਇਹ ਪਤਾ ਨਹੀਂ, ਹਾਂ ਵਿਆਹ ਹੀ ਹੋਇਆ, ਚੂੜਾ ਪਾਇਆ ਹੋਇਆ, ਥੋੜੀ ਜਿਹੀ ਭਾਰੀ ਆ ਵਿਚਾਰੀ ਇਹ, ਹਨਾ। ਦੁਲਹਨ ਸੋਹਣੀ ਆ, ਚਾਚੀ ਹੱਸਦੀ, ਉਰਵਸ਼ੀ ਦੀ ਤਾਈ। ਉਰਵਸ਼ੀ ਦੀ ਤਾਈ ਤਾਂ ਸਰੋਂ ਦਾ ਫੁੱਲ ਬਣੀ ਹੋਈ ਅੱਜ ਪੂਰੀ ਪੂਰੀ। ਆਏ ਆਏ, ਮਜ਼ਾ ਆ ਗਿਆ ਵੈਸੇ ਆ ਕੇ। ਮਾਮੀਆਂ ਨਾਲ ਗੱਲਾਂ ਮਾਰੀ ਜਾਂਦੀ ਆ, ਨਾਨਕੇ ਨਾਨਕੇ ਹੀ ਹੁੰਦੇ ਆ ਹਨਾ। ਆ ਵੇਖ ਨੀ ਸਾਵੇ ਪਾਏ ਨੀ, ਟਿੱਕੇ ਕਿੱਡੇ ਸੋਹਣੇ ਲੱਗੇ, ਇਹ ਸੋਹਣੀਆਂ ਲੱਗਦੀਆਂ ਵਿਚਾਰੀਆਂ।
ਚਲੋ ਮੈਂ
ਹਾਂ, ਵੇਖ ਸੋਹਣੀਆਂ ਲੱਗਦੀਆਂ।
ਪਹਿਲਾਂ ਮੱਥਾ ਟੇਕ ਕੇ ਜਲਦੀ ਜਲਦੀ ਫੇਰ ਆਵਾਂਗੇ।
ਦੁਲਹਨ ਨੇ ਸਾਵੇ ਪਾਏ ਹੋਏ ਆ ਸਾਰਿਆਂ ਨੇ। ਮੰਦਿਰ ਦੇਖੋ ਕਿੰਨਾ ਵੱਡਾ ਮੰਦਿਰ ਆ।
ਜਿਹਦਾ ਮੁਰਲੀ ਵਾਲੇ ਨਾਲ ਪਿਆਰ ਹੋਵੇ, ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਪਿਆਰੇ।
ਉਰਵਸ਼ੀ ਦੀ ਫਰੈਂਡ ਮਿਲ ਗਈ ਸਕੂਲ ਦੀ, ਕਿੰਨੀ ਖੁਸ਼ ਹੋ ਰਹੀ ਆ।
ਕਿੱਥੇ ਗਏ ਗਿਫਟੀ ਜੀ?
ਭੱਜ ਕੇ ਆ ਜਾ, ਉਰਵਸ਼ੀ ਮਿਲ ਗਈ ਆ।
ਬੱਬਾ, ਗਿਫਟੀ ਜੀ ਆਏ।
ਉਰਵਸ਼ੀ, ਓ ਗॉड, ਉਰਵਸ਼ੀ ਆਈ ਏ। ਉਰਵਸ਼ੀ ਆ ਕੈਦ ਕਰ ਲੈਂਦੇ ਫਰੈਂਡ ਮੈਂ ਕੈਮਰੇ 'ਚ। ਬੜੀਆਂ ਖੁਸ਼ ਨੇ ਉਰਵਸ਼ੀ ਦੀਆਂ ਸਹੇਲੀਆਂ। ਇੱਕ ਉਹ ਖੜੀ ਹੈ ਵੀ ਉਰਵਸ਼ੀ ਮਿਲ ਗਈ ਆ। ਇਹ ਤੇ ਜ਼ਿਆਦਾ ਕਲੋਜ਼ ਫਰੈਂਡ ਲੱਗਦੀ ਮੈਨੂੰ ਉਰਵਸ਼ੀ ਦੀ ਫਰੈਂਡ।
ਬਸ ਰੋਜ਼ ਚੱਲ ਜਾ।
ਮਿਲ ਲਿਆ।